ਉੱਨੀ ਸੌ ਤੀਹ ਤੋਂ ਉੱਨੀ ਸੌ ਪੰਜਾਹ ਤੱਕ ਦੇ ਸੀਗੇ ਜੀ ਇਹ ਜਿਹੜੇ ਕਾਨੂੰਨ ਸੀਗੇ।
ਹੂੰ
ਇਹਦੇ ਲਈ ਜਿਹੜਾ ਹੈ ਨਿਯੁਕਤੀ ਪੱਤਰ ਜ਼ਰੂਰੀ ਕਰ ਦਿੱਤੇ ਗਏ ਨੇ। ਖਤਰਨਾਕ ਉਦਯੋਗਾਂ 'ਚ ਸੁਰੱਖਿਆ ਜਿਹੜੀ ਹੈਗੀ ਹੈ ਉਹ ਜ਼ਰੂਰੀ ਕਰ ਦਿੱਤੀ ਗਈ ਹੈ। ਕਈ ਯੂਨੀਅਨਾਂ ਨੇ ਇਹਦਾ ਵਿਰੋਧ ਕੀਤਾ, ਕਈ ਯੂਨੀਅਨਾਂ ਨੇ ਇਹਦੇ ਹੱਕ 'ਚ ਆਈਆਂ ਨੇ।
ਕਾਨੂੰਨ ਬਣਦੇ ਨੇ, ਕਾਨੂੰਨ ਬਦਲੇ ਜਾਂਦੇ ਨੇ, ਉਹਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਤਰਮੀਮਾਂ ਹੁੰਦੀਆਂ ਨੇ, ਸੋਧਾਂ ਹੋ ਜਾਂਦੀਆਂ ਨੇ। ਤੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਕਾਨੂੰਨ ਨਵੇਂ ਵੀ ਆ ਰਹੇ ਨੇ, ਪੁਰਾਣਿਆਂ ਨੂੰ ਸੋਧਿਆ ਵੀ ਜਾ ਰਿਹਾ ਹੈ। ਪਿੱਛੇ ਜਦੋਂ ਖੇਤੀ ਕਾਨੂੰਨ ਆਏ ਤਾਂ ਉਹਦਾ ਵਿਰੋਧ ਵੀ ਹੋਇਆ, ਉਸ ਤੋਂ ਬਾਅਦ ਦੇ ਵਿੱਚ ਬਿਜਲੀ ਸੋਧ ਐਕਟ ਦਾ ਵੀ ਜਿਹੜਾ ਵਿਰੋਧ ਹੁੰਦਾ ਨਜ਼ਰ ਆ ਰਿਹਾ ਹੈ। ਤੇ ਹੁਣ ਕੇਂਦਰ ਸਰਕਾਰ ਨੇ ਉਨੱਤੀ ਕਿਰਤ ਕਾਨੂੰਨ ਸੀਗੇ ਜਿਹੜੇ ਉਹ ਖਤਮ ਕਰ ਦਿੱਤੇ ਨੇ ਜੀ।
ਜੀ ਹਾਂਜੀ, ਇਹ ਹੁਣ ਉੱਨੀ ਸੌ ਤੀਹ ਤੋਂ ਉੱਨੀ ਸੌ ਪੰਜਾਹ ਤੱਕ ਦੇ ਸੀਗੇ ਜੀ ਇਹ ਜਿਹੜੇ ਕਾਨੂੰਨ ਸੀਗੇ, ਤੇ ਉਹ ਬੰਦ ਕੀਤੇ ਨੇ।
ਹੂੰ
ਤੇ ਇਹਦਾ ਇਹ ਦਾਅਵਾ ਕੀਤਾ ਜਾ ਰਿਹਾ ਸਰਕਾਰ ਵੱਲੋਂ ਵੀ ਚਾਲੀ ਕਰੋੜ ਕਾਮਿਆਂ ਨੂੰ ਸਮਾਜਿਕ ਸੁਰੱਖਿਆ ਜਿਹੜੀ ਹੈਗੀ ਆ ਉਹ ਮੁਹੱਈਆ ਹੋਏਗੀ।
ਹੂੰ
ਤੇ ਇਹ ਆਰਥਿਕ ਹਿੱਤਾਂ ਨੂੰ ਧਿਆਨ 'ਚ ਰੱਖਦੇ ਕਹਿੰਦੇ ਜੀ ਫੈਸਲੇ ਲਏ ਨੇ। ਜਿਹੜੇ ਪੁਰਾਣੇ ਕਾਨੂੰਨ ਸੀਗੇ ਉਹ ਖਤਮ ਕਰਤੇ। ਵੈਸੇ ਚਾਰ ਲੇਬਰ ਕੋਡ ਜਿਹੜੇ ਕਿਰਤ ਜਿਹੜੇ ਜ਼ਾਬਤਾ ਹੈ ਉਹ ਲਾਗੂ ਹੋਇਆ, ਤੇ ਇਹਦੇ ਲਈ ਜਿਹੜਾ ਹੈ ਨਿਯੁਕਤੀ ਪੱਤਰ ਜ਼ਰੂਰੀ ਕਰ ਦਿੱਤੇ ਗਏ ਨੇ।
ਹੂੰ
ਘੱਟੋ ਘੱਟ ਉਜਰਤਾਂ ਜਿਹੜੀਆਂ ਹੈਗੀਆਂ ਤੈਅ ਕੀਤੀਆਂ ਗਈਆਂ ਨੇ, ਜਿਹੜੀਆਂ ਵੀ ਇਸ ਤਰ੍ਹਾਂ ਨਹੀਂ ਹੈਗਾ ਵੀ ਕਿਸੇ ਦਾ ਕੋਈ ਕੋਈ ਪਰਿਵਾਰ ਨਾ ਚੱਲੇ, ਵੀ ਘੱਟ ਤਨਖਾਹ ਦੇ ਉੱਪਰ ਇੱਕ ਸ਼ੋਸ਼ਣ ਕੀਤਾ ਜਾਵੇ, ਉਹ ਬੰਦ ਹੋ ਗਿਆ ਹੈਗਾ ਜੀ।
ਹੂੰ ਹੂੰ
ਤੇ ਡਾਕਟਰੀ ਜਿਹੜੀ ਦੇਖਭਾਲ ਹੈ, ਚਾਲੀ ਸਾਲ ਤੋਂ ਉਮਰ ਤੋਂ ਵੱਧ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਮੈਡੀਕਲ ਦੀ ਜਿਹੜੀ ਸਹੂਲਤ ਦਿੱਤੀ ਜਾਏਗੀ। ਖਤਰਨਾਕ ਉਦਯੋਗਾਂ 'ਚ ਸੁਰੱਖਿਆ ਜਿਹੜੀ ਹੈਗੀ ਹੈ ਉਹ ਜ਼ਰੂਰੀ ਕਰ ਦਿੱਤੀ ਗਈ ਹੈ। ਜਿੱਥੇ ਪੰਜ ਸੌ ਤੋਂ ਵੱਧ ਮੁਲਾਜ਼ਮ ਹੈਗੇ ਆ ਤੇ ਉੱਥੇ ਸੁਰੱਖਿਆ ਕਮੇਟੀਆਂ ਜਿਹੜੀਆਂ ਹੈਗੀਆਂ, ਸਿਕਿਉਰਿਟੀ ਜਿਹੜੀਆਂ ਮੁਲਾਜ਼ਮਾਂ ਦੀ ਸੁਰੱਖਿਆ ਵਾਸਤੇ ਕਮੇਟੀਆਂ ਬਣਨਗੀਆਂ, ਉਹ ਜਿਹੜਾ ਉਹਨਾਂ ਦਾ ਖਿਆਲ ਰੱਖਣਗੀਆਂ ਜੀ।
ਹੂੰ ਹੂੰ
ਤੇ ਕਈ ਯੂਨੀਅਨਾਂ ਨੇ ਇਹਦਾ ਵਿਰੋਧ ਕੀਤਾ, ਕਈ ਯੂਨੀਅਨਾਂ ਨੇ ਇਹਦੇ ਹੱਕ 'ਚ ਆਈਆਂ ਨੇ।
ਜੀ।
ਤੇ ਇਹ ਹਾਲੇ ਇਹਦੇ ਉੱਪਰ ਕਿਉਂਕਿ ਅਜੇ ਵਿਚਾਰ ਚਰਚਾ ਹੋਣੀ ਹੈ, ਤੇ ਮੈਨੂੰ ਲੱਗਦਾ ਵੀ ਹਾਲੇ ਇਹਦੇ ਉੱਪਰ ਕੋਈ ਜ਼ਿਆਦਾ ਤਿੱਖੀ ਟਿੱਪਣੀ ਕਰਨ ਦੀ ਕੋਈ ਹਾਲੇ ਮੈਨੂੰ ਲੱਗਦਾ ਲੋੜ ਨਹੀਂ ਲੱਗਦੀ।
ਕਾਨੂੰਨ ਬਣਦੇ ਨੇ, ਕਾਨੂੰਨ ਬਦਲੇ ਜਾਂਦੇ ਨੇ, ਉਹਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਤਰਮੀਮਾਂ ਹੁੰਦੀਆਂ ਨੇ, ਸੋਧਾਂ ਹੋ ਜਾਂਦੀਆਂ ਨੇ। ਤੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਕਾਨੂੰਨ ਨਵੇਂ ਵੀ ਆ ਰਹੇ ਨੇ, ਪੁਰਾਣਿਆਂ ਨੂੰ ਸੋਧਿਆ ਵੀ ਜਾ ਰਿਹਾ ਹੈ। ਪਿੱਛੇ ਜਦੋਂ ਖੇਤੀ ਕਾਨੂੰਨ ਆਏ ਤਾਂ ਉਹਦਾ ਵਿਰੋਧ ਵੀ ਹੋਇਆ, ਉਸ ਤੋਂ ਬਾਅਦ ਦੇ ਵਿੱਚ ਬਿਜਲੀ ਸੋਧ ਐਕਟ ਦਾ ਵੀ ਜਿਹੜਾ ਵਿਰੋਧ ਹੁੰਦਾ ਨਜ਼ਰ ਆ ਰਿਹਾ ਹੈ। ਤੇ ਹੁਣ ਕੇਂਦਰ ਸਰਕਾਰ ਨੇ ਉਨੱਤੀ ਕਿਰਤ ਕਾਨੂੰਨ ਸੀਗੇ ਜਿਹੜੇ ਉਹ ਖਤਮ ਕਰ ਦਿੱਤੇ ਨੇ ਜੀ।
ਜੀ ਹਾਂਜੀ, ਇਹ ਹੁਣ ਉੱਨੀ ਸੌ ਤੀਹ ਤੋਂ ਉੱਨੀ ਸੌ ਪੰਜਾਹ ਤੱਕ ਦੇ ਸੀਗੇ ਜੀ ਇਹ ਜਿਹੜੇ ਕਾਨੂੰਨ ਸੀਗੇ, ਤੇ ਉਹ ਬੰਦ ਕੀਤੇ ਨੇ।
ਹੂੰ
ਤੇ ਇਹਦਾ ਇਹ ਦਾਅਵਾ ਕੀਤਾ ਜਾ ਰਿਹਾ ਸਰਕਾਰ ਵੱਲੋਂ ਵੀ ਚਾਲੀ ਕਰੋੜ ਕਾਮਿਆਂ ਨੂੰ ਸਮਾਜਿਕ ਸੁਰੱਖਿਆ ਜਿਹੜੀ ਹੈਗੀ ਆ ਉਹ ਮੁਹੱਈਆ ਹੋਏਗੀ।
ਹੂੰ
ਤੇ ਇਹ ਆਰਥਿਕ ਹਿੱਤਾਂ ਨੂੰ ਧਿਆਨ 'ਚ ਰੱਖਦੇ ਕਹਿੰਦੇ ਜੀ ਫੈਸਲੇ ਲਏ ਨੇ। ਜਿਹੜੇ ਪੁਰਾਣੇ ਕਾਨੂੰਨ ਸੀਗੇ ਉਹ ਖਤਮ ਕਰਤੇ। ਵੈਸੇ ਚਾਰ ਲੇਬਰ ਕੋਡ ਜਿਹੜੇ ਕਿਰਤ ਜਿਹੜੇ ਜ਼ਾਬਤਾ ਹੈ ਉਹ ਲਾਗੂ ਹੋਇਆ, ਤੇ ਇਹਦੇ ਲਈ ਜਿਹੜਾ ਹੈ ਨਿਯੁਕਤੀ ਪੱਤਰ ਜ਼ਰੂਰੀ ਕਰ ਦਿੱਤੇ ਗਏ ਨੇ।
ਹੂੰ
ਘੱਟੋ ਘੱਟ ਉਜਰਤਾਂ ਜਿਹੜੀਆਂ ਹੈਗੀਆਂ ਤੈਅ ਕੀਤੀਆਂ ਗਈਆਂ ਨੇ, ਜਿਹੜੀਆਂ ਵੀ ਇਸ ਤਰ੍ਹਾਂ ਨਹੀਂ ਹੈਗਾ ਵੀ ਕਿਸੇ ਦਾ ਕੋਈ ਕੋਈ ਪਰਿਵਾਰ ਨਾ ਚੱਲੇ, ਵੀ ਘੱਟ ਤਨਖਾਹ ਦੇ ਉੱਪਰ ਇੱਕ ਸ਼ੋਸ਼ਣ ਕੀਤਾ ਜਾਵੇ, ਉਹ ਬੰਦ ਹੋ ਗਿਆ ਹੈਗਾ ਜੀ।
ਹੂੰ ਹੂੰ
ਅਤੇ ਡਾਕਟਰੀ ਜਿਹੜੀ ਦੇਖਭਾਲ ਹੈ, ਚਾਲੀ ਸਾਲ ਤੋਂ ਉਮਰ ਤੋਂ ਵੱਧ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਮੈਡੀਕਲ ਦੀ ਜਿਹੜੀ ਸਹੂਲਤ ਦਿੱਤੀ ਜਾਏਗੀ। ਖਤਰਨਾਕ ਉਦਯੋਗਾਂ 'ਚ ਸੁਰੱਖਿਆ ਜਿਹੜੀ ਹੈਗੀ ਹੈ ਉਹ ਜ਼ਰੂਰੀ ਕਰ ਦਿੱਤੀ ਗਈ ਹੈ। ਜਿੱਥੇ ਪੰਜ ਸੌ ਤੋਂ ਵੱਧ ਮੁਲਾਜ਼ਮ ਹੈਗੇ ਆ ਅਤੇ ਉੱਥੇ ਸੁਰੱਖਿਆ ਕਮੇਟੀਆਂ ਜਿਹੜੀਆਂ ਹੈਗੀਆਂ, ਸਿਕਿਉਰਿਟੀ ਜਿਹੜੀਆਂ ਮੁਲਾਜ਼ਮਾਂ ਦੀ ਸੁਰੱਖਿਆ ਵਾਸਤੇ ਕਮੇਟੀਆਂ ਬਣਨਗੀਆਂ, ਉਹ ਜਿਹੜਾ ਉਹਨਾਂ ਦਾ ਖਿਆਲ ਰੱਖਣਗੀਆਂ ਜੀ।
ਹੂੰ ਹੂੰ
ਅਤੇ ਕਈ ਯੂਨੀਅਨਾਂ ਨੇ ਇਹਦਾ ਵਿਰੋਧ ਕੀਤਾ, ਕਈ ਯੂਨੀਅਨਾਂ ਨੇ ਇਹਦੇ ਹੱਕ 'ਚ ਆਈਆਂ ਨੇ।
ਜੀ।
ਅਤੇ ਇਹ ਹਾਲੇ ਇਹਦੇ ਉੱਪਰ ਕਿਉਂਕਿ ਅਜੇ ਵਿਚਾਰ ਚਰਚਾ ਹੋਣੀ ਹੈ, ਅਤੇ ਮੈਨੂੰ ਲੱਗਦਾ ਵੀ ਹਾਲੇ ਇਹਦੇ ਉੱਪਰ ਕੋਈ ਜ਼ਿਆਦਾ ਤਿੱਖੀ ਟਿੱਪਣੀ ਕਰਨ ਦੀ ਕੋਈ ਹਾਲੇ ਮੈਨੂੰ ਲੱਗਦਾ ਲੋੜ ਨਹੀਂ ਲੱਗਦੀ
ਕਾਨੂੰਨ ਬਣਦੇ ਨੇ, ਕਾਨੂੰਨ ਬਦਲੇ ਜਾਂਦੇ ਨੇ, ਉਹਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਤਰਮੀਮਾਂ ਹੁੰਦੀਆਂ ਨੇ, ਸੋਧਾਂ ਹੋ ਜਾਂਦੀਆਂ ਨੇ। ਤੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਕਾਨੂੰਨ ਨਵੇਂ ਵੀ ਆ ਰਹੇ ਨੇ, ਪੁਰਾਣਿਆਂ ਨੂੰ ਸੋਧਿਆ ਵੀ ਜਾ ਰਿਹਾ ਹੈ। ਪਿੱਛੇ ਜਦੋਂ ਖੇਤੀ ਕਾਨੂੰਨ ਆਏ ਤਾਂ ਉਹਦਾ ਵਿਰੋਧ ਵੀ ਹੋਇਆ, ਉਸ ਤੋਂ ਬਾਅਦ ਦੇ ਵਿੱਚ ਬਿਜਲੀ ਸੋਧ ਐਕਟ ਦਾ ਵੀ ਜਿਹੜਾ ਵਿਰੋਧ ਹੁੰਦਾ ਨਜ਼ਰ ਆ ਰਿਹਾ ਹੈ। ਤੇ ਹੁਣ ਕੇਂਦਰ ਸਰਕਾਰ ਨੇ ਉਨੱਤੀ ਕਿਰਤ ਕਾਨੂੰਨ ਸੀਗੇ ਜਿਹੜੇ ਉਹ ਖਤਮ ਕਰ ਦਿੱਤੇ ਨੇ ਜੀ।
ਜੀ। ਹਾਂਜੀ, ਇਹ ਹੁਣ ਉੱਨੀ ਸੌ ਤੀਹ ਤੋਂ ਉੱਨੀ ਸੌ ਪੰਜਾਹ ਤੱਕ ਦੇ ਸੀਗੇ ਜੀ ਇਹ ਜਿਹੜੇ ਕਾਨੂੰਨ ਸੀਗੇ, ਅਤੇ ਉਹ ਬੰਦ ਕੀਤੇ ਨੇ।
ਹੂੰ
ਅਤੇ ਇਹਦਾ ਇਹ ਦਾਅਵਾ ਕੀਤਾ ਜਾ ਰਿਹਾ ਸਰਕਾਰ ਵੱਲੋਂ ਵੀ ਚਾਲੀ ਕਰੋੜ ਕਾਮਿਆਂ ਨੂੰ ਸਮਾਜਿਕ ਸੁਰੱਖਿਆ ਜਿਹੜੀ ਹੈਗੀ ਆ ਉਹ ਮੁਹੱਈਆ ਹੋਏਗੀ।
ਹੂੰ
ਅਤੇ ਇਹ ਆਰਥਿਕ ਹਿੱਤਾਂ ਨੂੰ ਧਿਆਨ 'ਚ ਰੱਖਦੇ ਕਹਿੰਦੇ ਜੀ ਫੈਸਲੇ ਲਏ ਨੇ। ਜਿਹੜੇ ਪੁਰਾਣੇ ਕਾਨੂੰਨ ਸੀਗੇ ਉਹ ਖਤਮ ਕਰਤੇ। ਵੈਸੇ ਚਾਰ ਲੇਬਰ ਕੋਡ ਜਿਹੜੇ ਕਿਰਤ ਜਿਹੜੇ ਜ਼ਾਬਤਾ ਹੈ ਉਹ ਲਾਗੂ ਹੋਇਆ, ਅਤੇ ਇਹਦੇ ਲਈ ਜਿਹੜਾ ਹੈ ਨਿਯੁਕਤੀ ਪੱਤਰ ਜ਼ਰੂਰੀ ਕਰ ਦਿੱਤੇ ਗਏ ਨੇ।
ਹੂੰ
ਘੱਟੋ ਘੱਟ ਉਜਰਤਾਂ ਜਿਹੜੀਆਂ ਹੈਗੀਆਂ ਤੈਅ ਕੀਤੀਆਂ ਗਈਆਂ ਨੇ, ਜਿਹੜੀਆਂ ਵੀ ਇਸ ਤਰ੍ਹਾਂ ਨਹੀਂ ਹੈਗਾ ਵੀ ਕਿਸੇ ਦਾ ਕੋਈ ਕੋਈ ਪਰਿਵਾਰ ਨਾ ਚੱਲੇ, ਵੀ ਘੱਟ ਤਨਖਾਹ ਦੇ ਉੱਪਰ ਇੱਕ ਸ਼ੋਸ਼ਣ ਕੀਤਾ ਜਾਵੇ, ਉਹ ਬੰਦ ਹੋ ਗਿਆ ਹੈਗਾ ਜੀ।
ਹੂੰ ਹੂੰ
ਅਤੇ ਡਾਕਟਰੀ ਜਿਹੜੀ ਦੇਖਭਾਲ ਹੈ, ਚਾਲੀ ਸਾਲ ਤੋਂ ਉਮਰ ਤੋਂ ਵੱਧ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਮੈਡੀਕਲ ਦੀ ਜਿਹੜੀ ਸਹੂਲਤ ਦਿੱਤੀ ਜਾਏਗੀ। ਖਤਰਨਾਕ ਉਦਯੋਗਾਂ 'ਚ ਸੁਰੱਖਿਆ ਜਿਹੜੀ ਹੈਗੀ ਹੈ ਉਹ ਜ਼ਰੂਰੀ ਕਰ ਦਿੱਤੀ ਗਈ ਹੈ। ਜਿੱਥੇ ਪੰਜ ਸੌ ਤੋਂ ਵੱਧ ਮੁਲਾਜ਼ਮ ਹੈਗੇ ਆ ਅਤੇ ਉੱਥੇ ਸੁਰੱਖਿਆ ਕਮੇਟੀਆਂ ਜਿਹੜੀਆਂ ਹੈਗੀਆਂ, ਸਿਕਿਉਰਿਟੀ ਜਿਹੜੀਆਂ ਮੁਲਾਜ਼ਮਾਂ ਦੀ ਸੁਰੱਖਿਆ ਵਾਸਤੇ ਕਮੇਟੀਆਂ ਬਣਨਗੀਆਂ, ਉਹ ਜਿਹੜਾ ਉਹਨਾਂ ਦਾ ਖਿਆਲ ਰੱਖਣਗੀਆਂ ਜੀ।
ਹੂੰ ਹੂੰ
ਅਤੇ ਕਈ ਯੂਨੀਅਨਾਂ ਨੇ ਇਹਦਾ ਵਿਰੋਧ ਕੀਤਾ, ਕਈ ਯੂਨੀਅਨਾਂ ਨੇ ਇਹਦੇ ਹੱਕ 'ਚ ਆਈਆਂ ਨੇ।
ਜੀ।
ਅਤੇ ਇਹ ਹਾਲੇ ਇਹਦੇ ਉੱਪਰ ਕਿਉਂਕਿ ਅਜੇ ਵਿਚਾਰ ਚਰਚਾ ਹੋਣੀ ਹੈ, ਅਤੇ ਮੈਨੂੰ ਲੱਗਦਾ ਵੀ ਹਾਲੇ ਇਹਦੇ ਉੱਪਰ ਕੋਈ ਜ਼ਿਆਦਾ ਤਿੱਖੀ ਟਿੱਪਣੀ ਕਰਨ ਦੀ ਕੋਈ ਹਾਲੇ ਮੈਨੂੰ ਲੱਗਦਾ ਲੋੜ ਨਹੀਂ ਲੱਗਦੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।